Cancer ਦਾ ਦਰਦ ਝੇਲ ਰਹੀ ਹੈ Hina Khan, Stage ਉੱਤੇ ਗੱਲ ਕਰਦਿਆਂ ਦੇ ਅਦਾਕਾਰਾ ਦੇ ਨਿਕਲੇ ਹੰਝੂ।
How hard it is. I'm so sorry.
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਟੀਵੀ ਐਕਟਰੈਸ ਤੇ ਬਾਲੀਵੁੱਡ ਐਕਟਰੈਸ Hina Khan ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਆਪਣੇ Cancer ਦੇ ਬਾਰੇ ਦੱਸਿਆ ਗਿਆ ਸੀ ਕਿ ਉਹ Cancer ਦੀ ਥਰਡ ਸਟੇਜ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਬ੍ਰੈਸਟ Cancer ਹੈ। ਜਿਸ ਤੋਂ ਬਾਅਦ Hina Khan ਨੂੰ ਅਸੀਂ ਬਹੁਤ ਸਾਰੇ ਇਵੈਂਟਸ ਦੇ ਉੱਤੇ ਵੀ ਦੇਖਿਆ, ਉਹਨਾਂ ਦੀ Cancer ਦੇ ਨਾਲ ਜੁੜੀ ਹੋਈ ਜਰਨੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਵੀ ਸ਼ੇਅਰ ਕੀਤੀ ਗਈ। ਤਾਂ ਹਾਲ ਹੀ ਦੇ ਵਿੱਚ Hina Khan ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Hina Khan ਆਪਣੇ Cancer ਦੇ ਬਾਰੇ ਗੱਲ ਕਰਦਿਆਂ ਹੋਇਆ ਕਾਫੀ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹੈ ਕਿ ਉਹਨਾਂ ਦੇ ਕੋਲੋਂ ਬੋਲਣਾ ਵੀ ਔਖਾ ਹੋ ਜਾਂਦਾ ਹੈ। ਦੱਸ ਦਈਏ, Hina Khan ਜਿਨ੍ਹਾਂ ਦੇ ਵੱਲੋਂ ਟੀਵੀ ਜਗਤ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ ਗਿਆ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ। ਹਾਲ ਹੀ ਦੇ ਵਿੱਚ ਇੱਕ ਵੀਡੀਓ ਜੋ ਹੈ ਇੰਸਟਾਗ੍ਰਾਮ ਦੇ ਉੱਤੇ ਸ਼ੇਅਰ ਕੀਤੀ ਗਈ ਸੀ, Hina Khan ਨੇ ਦੱਸਿਆ ਕਿ Cancer ਬਾਰੇ ਰਿਪੋਰਟ ਪ੍ਰਾਪਤ ਕਰਨਾ ਕਿੰਨਾ ਮੁਸ਼ਕਿਲ ਹੈ, ਪਰ ਜਦੋਂ ਉਸ ਰਿਪੋਰਟ ਵਿੱਚ ਕੁਝ ਨਹੀਂ ਹੁੰਦਾ ਤਾਂ ਇਹ ਕਿੰਨੀ ਵੱਡੀ ਰਾਹਤ ਅਤੇ ਖੁਸ਼ੀ ਦੀ ਗੱਲ ਹੈ। Hina Khan ਕਹਿੰਦੀ ਹੈ, ਤੁਹਾਨੂੰ ਕੋਈ ਅੰਦਾਜ਼ਾ ਨਹੀਂ ਹੈ ਜਦੋਂ ਤੁਹਾਡੀ ਰਿਪੋਰਟ ਨੈਗੇਟਿਵ ਆਉਂਦੀ ਹੈ ਤਾਂ ਕਿੰਨਾ ਸੁਹਾਵਣਾ ਲੱਗਦਾ ਹੈ। ਜਦੋਂ ਤੁਹਾਡੇ ਟੈਸਟਾਂ ਵਿੱਚ Cancer ਦੇ ਕੋਈ ਵੀ ਸਿੰਪਟਮਸ ਨਹੀਂ ਦਿਖਾਈ ਦਿੰਦੇ ਤਾਂ ਇਹ ਗੱਲ ਬਹੁਤ ਰਾਹਤ ਵਾਲੀ ਹੁੰਦੀ ਹੈ। ਮੈਨੂੰ ਪੁੱਛੋ, ਜਦੋਂ ਤੁਸੀਂ ਉਹ ਰਿਪੋਰਟ ਪੜ੍ਹਦੇ ਹੋ ਤਾਂ ਇਹ ਕਿੰਨਾ ਮੁਸ਼ਕਿਲ ਹੁੰਦਾ ਹੈ। ਇਹ ਕਹਿੰਦੇ ਹੋਏ ਹਿਨਾ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ, ਉਸ ਦੀ ਆਵਾਜ਼ ਬੇਹੱਦ ਭਰ ਗਈ। ਦੱਸ ਦਈਏ ਕਿ Hina Khan ਨੇ ਆਪਣੇ Cancer ਦੇ ਸਫ਼ਰ ਬਾਰੇ ਗੱਲ ਕਰਦਿਆਂ ਕਿਹਾ ਕਿ ਉਹ ਘੰਟੀ ਜਿਸ ਦੀ ਆਵਾਜ਼ ਤੁਹਾਨੂੰ ਦੱਸਦੀ ਹੈ ਤੁਹਾਡੀ ਟੈਸਟ ਰਿਪੋਰਟ ਆ ਗਈ ਹੈ ਅਤੇ ਡਾਕਟਰ ਤੁਹਾਨੂੰ ਦੱਸਦਾ ਹੈ ਕਿ ਤੁਹਾਨੂੰ Cancer ਹੈ, ਇਸ ਤੋਂ ਵੀ ਵੱਡੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਰਿਪੋਰਟ ਵਿੱਚ ਕੁਝ ਵੀ ਨਹੀਂ ਆਉਂਦਾ। ਜਦੋਂ ਤੁਹਾਡੀ ਰਿਪੋਰਟ ਕਲੀਅਰ ਹੋ ਜਾਂਦੀ ਹੈ ਤੇ ਤੁਹਾਡਾ ਪੈਸਾ ਅਤੇ ਸਮਾਂ ਬਰਬਾਦ ਨਹੀਂ ਹੁੰਦਾ, ਇਹ ਇੱਕ ਵੱਡੀ ਰਾਹਤ ਹੁੰਦੀ ਹੈ। ਇੱਥੇ ਧਿਆਨਯੋਗ ਹੈ ਕਿ Hina Khan ਨੇ ਇਸ ਮੁਸ਼ਕਿਲ ਸਮੇਂ ਵਿੱਚ ਹੀ ਆਪਣੀ ਪੇਸ਼ੇਵਰ ਜ਼ਿੰਦਗੀ ਵੀ ਜਾਰੀ ਰੱਖੀ ਹੈ। ਹਾਲ ਹੀ ਦੇ ਵਿੱਚ ਉਹ ਗ੍ਰਹਿ ਲక్ష్ਮੀ ਸ਼ੋਅ ਦੇ ਵਿੱਚ ਨਜ਼ਰ ਆਈ ਸੀ। ਇਸ ਤੋਂ ਇਲਾਵਾ ਉਹ ਕਈ ਐਡ ਵੀ ਸ਼ੂਟ ਕਰਦਿਆਂ ਹੋਇਆ ਦਿਖਾਈ ਦਿੰਦੀ ਹੈ। ਉਹਨਾਂ ਦੇ ਫੈਨਸ ਉਹਨਾਂ ਨੂੰ ਜਲਦੀ ਠੀਕ ਹੋਣ ਦੀਆਂ ਦੁਆਵਾਂ ਕਰਦੇ ਨੇ। ਹਿਨਾ ਨੇ ਛੋਟੇ ਪਰਦੇ ਤੋਂ ਯੇ ਰਿਸ਼ਤਾ ਕਿਆ ਕਹਿਲਾਤਾ ਰਾਹੀਂ ਆਪਣੇ ਸਫ਼ਰ ਦੀ ਸ਼ੁਰੂਆਤ ਕੀਤੀ ਸੀ, ਜਿੱਥੇ ਉਹਨਾਂ ਨੇ ਅਕਸ਼ਰਾ ਦਾ ਕਿਰਦਾਰ ਨਿਭਾਇਆ ਸੀ। ਇਸ ਤੋਂ ਇਲਾਵਾ ਉਹ ਕਈ ਹੋਰ ਸੀਰੀਅਲਸ ਦੇ ਵਿੱਚ ਵੀ ਨਜ਼ਰ ਆ ਚੁੱਕੀ ਹੈ। ਬਿਗ ਬੋਸ ਵਰਗੇ ਸ਼ੋਅ ਦਾ ਵੀ Hina Khan ਹਿੱਸਾ ਰਹਿ ਚੁੱਕੀ ਹੈ। Cancer ਦਾ ਦਰਦ ਝੇਲ ਰਹੀ ਹੈ Hina Khan, Stage ਉੱਤੇ ਗੱਲ ਕਰਦਿਆਂ ਦੇ ਅਦਾਕਾਰਾ ਦੇ ਨਿਕਲੇ ਹੰਝੂ।
How hard it is. I'm so sorry.
ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਟੀਵੀ ਐਕਟਰੈਸ ਤੇ ਬਾਲੀਵੁੱਡ ਐਕਟਰੈਸ Hina Khan ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਆਪਣੇ Cancer ਦੇ ਬਾਰੇ ਦੱਸਿਆ ਗਿਆ ਸੀ ਕਿ ਉਹ Cancer ਦੀ ਥਰਡ ਸਟੇਜ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਬ੍ਰੈਸਟ Cancer ਹੈ। ਜਿਸ ਤੋਂ ਬਾਅਦ Hina Khan ਨੂੰ ਅਸੀਂ ਬਹੁਤ ਸਾਰੇ ਇਵੈਂਟਸ ਦੇ ਉੱਤੇ ਵੀ ਦੇਖਿਆ, ਉਹਨਾਂ ਦੀ Cancer ਦੇ ਨਾਲ ਜੁੜੀ ਹੋਈ ਜਰਨੀ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਉੱਤੇ ਵੀ ਸ਼ੇਅਰ ਕੀਤੀ ਗਈ। ਤਾਂ ਹਾਲ ਹੀ ਦੇ ਵਿੱਚ Hina Khan ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Hina Khan ਆਪਣੇ ਕੈਂਸਰ ਦੇ ਬਾਰੇ ਗੱਲ ਕਰਦਿਆਂ ਹੋਇਆ ਕਾਫੀ ਜ਼ਿਆਦਾ ਇਮੋਸ਼ਨਲ ਹੋ ਜਾਂਦੀ ਹੈ ਕਿ ਉਹਨਾਂ ਦੇ ਕੋਲੋਂ ਬੋਲਣਾ ਵੀ ਔਖਾ ਹੋ ਜਾਂਦਾ ਹੈ। ਦੱਸ ਦਈਏ, Hina Khan ਜਿਨ੍ਹਾਂ ਦੇ ਵੱਲੋਂ ਟੀਵੀ ਜਗਤ ਦੇ ਵਿੱਚ ਇੱਕ ਵੱਡਾ ਨਾਮ ਕਮਾਇਆ ਗਿਆ ਤੇ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਕੰਮ ਕੀਤਾ ਗਿਆ। ਹਾਲ ਹੀ ਦੇ ਵਿੱਚ ਇੱਕ ਵੀਡੀਓ ਜੋ ਹੈ ਇੰਸਟਾਗ੍ਰਾਮ ਦੇ ਉੱਤੇ ਸ਼ੇਅਰ ਕੀਤੀ ਗਈ ਸੀ, Hina Khan ਨੇ ਦੱਸਿਆ ਕਿ ਕੈਂਸਰ ਬਾਰੇ ਰਿਪੋਰਟ ਪ੍ਰਾਪਤ ਕਰਨਾ ਕਿੰਨਾ ਮੁਸ਼ਕਿਲ ਹੈ, ਪਰ ਜਦੋਂ ਉਸ ਰਿਪੋਰਟ ਵਿੱਚ ਕੁਝ ਨਹੀਂ ਹੁੰਦਾ ਤਾਂ ਇਹ ਕਿੰਨੀ ਵੱਡੀ ਰਾਹਤ ਅਤੇ ਖੁਸ਼ੀ ਦੀ ਗੱਲ ਹੈ। Hina Khan ਕਹਿੰਦੀ ਹੈ, ਤੁਹਾਨੂੰ ਕੋਈ ਅੰਦਾਜ਼ਾ ਨਹੀਂ ਹੈ ਜਦੋਂ ਤੁਹਾਡੀ ਰਿਪੋਰਟ ਨੈਗੇਟਿਵ ਆਉਂਦੀ ਹੈ ਤਾਂ ਕਿੰਨਾ ਸੁਹਾਵਣਾ ਲੱਗਦਾ ਹੈ। ਜਦੋਂ ਤੁਹਾਡੇ ਟੈਸਟਾਂ ਵਿੱਚ ਕੈਂਸਰ ਦੇ ਕੋਈ ਵੀ ਸਿੰਪਟਮਸ ਨਹੀਂ ਦਿਖਾਈ ਦਿੰਦੇ ਤਾਂ ਇਹ ਗੱਲ ਬਹੁਤ ਰਾਹਤ ਵਾਲੀ ਹੁੰਦੀ ਹੈ। ਮੈਨੂੰ ਪੁੱਛੋ, ਜਦੋਂ ਤੁਸੀਂ ਉਹ ਰਿਪੋਰਟ ਪੜ੍ਹਦੇ ਹੋ ਤਾਂ ਇਹ ਕਿੰਨਾ ਮੁਸ਼ਕਿਲ ਹੁੰਦਾ ਹੈ। ਇਹ ਕਹਿੰਦੇ ਹੋਏ ਹਿਨਾ ਦੀ ਅੱਖਾਂ ਦੇ ਵਿੱਚ ਹੰਝੂ ਆ ਗਏ, ਉਸ ਦੀ ਆਵਾਜ਼ ਬੇਹੱਦ ਭਰ ਗਈ। ਦੱਸ ਦਈਏ ਕਿ Hina Khan ਨੇ ਆਪਣੇ ਕੈਂਸਰ ਦੇ ਸਫ਼ਰ ਬਾਰੇ ਗੱਲ ਕਰਦਿਆਂ ਕਿਹਾ ਕਿ ਉਹ ਘੰਟੀ ਜਿਸ ਦੀ ਆਵਾਜ਼ ਤੁਹਾਨੂੰ ਦੱਸਦੀ ਹੈ ਤੁਹਾਡੀ ਟੈਸਟ ਰਿਪੋਰਟ ਆ ਗਈ ਹੈ ਅਤੇ ਡਾਕਟਰ ਤੁਹਾਨੂੰ ਦੱਸਦਾ ਹੈ ਕਿ ਤੁਹਾਨੂੰ ਕੈਂਸਰ ਹੈ, ਇਸ ਤੋਂ ਵੀ ਵੱਡੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਰਿਪੋਰਟ ਵਿੱਚ ਕੁਝ ਵੀ ਨਹੀਂ ਆਉਂਦਾ। ਜਦੋਂ ਤੁਹਾਡੀ ਰਿਪੋਰਟ ਕਲੀਅਰ ਹੋ ਜਾਂਦੀ ਹੈ ਤੇ ਤੁਹਾਡਾ ਪੈਸਾ ਅਤੇ ਸਮਾਂ ਬਰਬਾਦ ਨਹੀਂ ਹੁੰਦਾ, ਇਹ ਇੱਕ ਵੱਡੀ ਰਾਹਤ ਹੁੰਦੀ ਹੈ। ਇੱਥੇ ਧਿਆਨਯੋਗ ਹੈ ਕਿ Hina Khan ਨੇ ਇਸ ਮੁਸ਼ਕਿਲ ਸਮੇਂ ਵਿੱਚ ਹੀ ਆਪਣੀ ਪੇਸ਼ੇਵਰ ਜ਼ਿੰਦਗੀ ਵੀ ਜਾਰੀ ਰੱਖੀ ਹੈ। ਹਾਲ ਹੀ ਦੇ ਵਿੱਚ ਉਹ ਗ੍ਰਹਿ ਲక్ష్ਮੀ ਸ਼ੋਅ ਦੇ ਵਿੱਚ ਨਜ਼ਰ ਆਈ ਸੀ। ਇਸ ਤੋਂ ਇਲਾਵਾ ਉਹ ਕਈ ਐਡ ਵੀ ਸ਼ੂਟ ਕਰਦਿਆਂ ਹੋਇਆ ਦਿਖਾਈ ਦਿੰਦੀ ਹੈ। ਉਹਨਾਂ ਦੇ ਫੈਨਸ ਉਹਨਾਂ ਨੂੰ ਜਲਦੀ ਠੀਕ ਹੋਣ ਦੀਆਂ ਦੁਆਵਾਂ ਕਰਦੇ ਨੇ। ਹਿਨਾ ਨੇ ਛੋਟੇ ਪਰਦੇ ਤੋਂ ਯੇ ਰਿਸ਼ਤਾ ਕਿਆ ਕਹਿਲਾਤਾ ਰਾਹੀਂ ਆਪਣੇ ਸਫ਼ਰ ਦੀ ਸ਼ੁਰੂਆਤ ਕੀਤੀ ਸੀ, ਜਿੱਥੇ ਉਹਨਾਂ ਨੇ ਅਕਸ਼ਰਾ ਦਾ ਕਿਰਦਾਰ ਨਿਭਾਇਆ ਸੀ। ਇਸ ਤੋਂ ਇਲਾਵਾ ਉਹ ਕਈ ਹੋਰ ਸੀਰੀਅਲਸ ਦੇ ਵਿੱਚ ਵੀ ਨਜ਼ਰ ਆ ਚੁੱਕੀ ਹੈ। ਬਿਗ ਬੋਸ ਵਰਗੇ ਸ਼ੋਅ ਦਾ ਵੀ Hina Khan ਹਿੱਸਾ ਰਹਿ ਚੁੱਕੀ ਹੈ।